ਹਾਲ ਜੀ, ਅੱਜ ਆਪਾਂ ਆਏ ਜੀ ਖੇਤ।
ਖੇਤ ਜਿੱਥੇ ਆਪਾਂ ਚਾਰ ਪਾਉਂਦੇ ਸੀ ਗ੍ਰਾਈਂਡਰ ਨਾਲ, ਤੇ ਉਹਦੇ ਰਾਤ ਨੂੰ ਵੱਜ ਗਏ ਸੀ ਦਸ। ਟਰੈਕਟਰ ਗੁੜ ਗਿਆ ਸੀ ਟੋਏ ਤੇ, ਮੱਕੀ ਵਾਲੇ ਤੇ, ਜਿਹੜਾ ਲਾਤੜਦਾ ਸੀ। ਉਹਦਾ ਟੋਚਨ ਪਾਇਆ ਅਰਜਨ ਨਾਲ, ਮਸ਼ੀਨ ਵਾਲੇ ਨਾਲ, ਤੇ ਉਹ ਹਨੇਰੇ ਚ ਅਰਜਨ ਵੱਜਿਆ ਇੱਥੇ ਬੋਰ ਚ, ਤੇ ਬੋਰ ਆਪਣਾ ਗਿਆ ਸੀ ਟੁੱਟ ਥੱਲੋਂ, ਤੇ ਮੋਟਰ ਦੀ ਬਚਤ ਰਹਿ ਗਈ, ਥੱਲੇ ਡਿੱਗੀ, ਬੈਂਡ ਬੂੰਡ ਟੁੱਟ ਗਿਆ। ਅੱਜ ਉਹ ਸੈਟਿੰਗ ਕਰਦੇ ਆ ਜੀ। ਤੇ ਜੀਰੀ ਲਾਈ ਹੋਈ ਆ ਉਧਰੋਂ। ਫਿਰ ਫੇਰ ਆਪਾਂ ਲਾਤੜਾਂਗੇ ਚਾਰ ਪਹਿਲਾਂ ਇਹਦੀ ਬੱਤ ਬਣਾ ਕੇ। ਆਹ ਦੇਖੋ, ਇੱਥੋਂ ਬੋਰ ਤੋੜਤਾ ਸੀ,
ਚਾਰ ਦਾ ਤਾਂ ਅੱਧਾ ਪਿਆ ਹਜੇ ਸਾਨੂੰ
ਬੋਰ ਟੁੱਟ ਗਿਆ, ਬਚਤ ਰਹਿ ਗਈ।
ਚਾਰ ਦਾ ਹੈ।
ਚਾਰ ਵਾਲਾ ਹਜੇ ਅੱਧ ਵਿਚਾਲੇ ਪਿਆ ਕੰਮ
ਤੇ ਇੱਧਰ ਆਪਣਾ ਵੀ ਦੇਖੋ ਚਾਰ ਤੋ ਆ ਪੂਰਾ ਦੇਖੋ ਵੀ ਫੁੱਲ ਭਰ ਗਿਆ।
ਆਇਆ। ਬਸ ਇਹ ਤੱਤਾ ਵਾਲਾ ਹੋਇਆ ਨਾ ਚਾਲੇ ਤੇ ਸਾਡੇ ਠਾ ਦੂਏ ਵਾਲੀ ਠਾਲ ਤੇ ਜਾਂ ਵਧੀਆ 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 ਰੱਖਿਆ
ਮੇਰੇ ਤੇ ਕੱਚਾ ਹੋ ਜਾਂਦਾ ਮੇਰੇ ਤੇ ਲੱਗ।
ਆ ਸੀ ਜਿੰਮੂ,
ਅੱਜ ਤੂੰ ਉਹ ਨਾ ਕਰ, ਬੋਲ ਨਾ ਕਹੀ ਵਿੱਚ, ਆਪੀ ਚੱਲੀ ਜਾਣ ਦੇ।
ਆ ਸੀ ਆਪਣਾ ਜਿੰਮੂ।
ਸਾਡੇ ਤੇ ਲਾਈ ਰੱਖ, ਕੀ ਕੀ ਕਰਦੇ ਆ ਇੱਧਰੋਂ ਇੱਧਰ ਤੁਰ ਭਿੱਤੀ ਵਰੀ ਲਾ ਦੀ।
ਦੋਨਾਂ ਬੰਨੇ ਵੀ ਆ।
ਕੰਮ ਘਟਣੇ ਦਾ ਕੀ ਹੈ, ਵੱਧ ਜਾਂਦੇ ਨੇ। ਹੂੰ
ਹਾਂ, ਇਹ ਆਹ ਮਸ਼ੀਨ ਦੇ ਜਮਾ ਟੱਕਰ ਨਹੀਂ।
ਆਪਾਂ ਇਹਨੂੰ ਸੰਗਲ ਨਾਲ ਥੋੜਾ ਤਾਹਾਂ ਚੱਕ ਕੇ ਨਾ
ਹਾਂ, ਫੇਰ ਟੱਕਰ ਲਾ ਲਾਂਗੇ।
ਫੇਰ ਟੱਕਰ ਲਾਵਾਂ।
ਤੇ ਵੀ
ਆਏ
ਆ ਦੇਖ ਲਓ, ਉਰੋਂ ਵੀ ਫੁੱਟ ਗਿਆ।
ਆਏ ਤਾਂ ਬੈਠਣਗੇ ਨੀ।
ਹੂੰ
ਆ ਦੇਖੋ,
ਆਏ ਦੂਜੇ ਲੋਟ ਨੌਂ ਇੰਚੀ।
ਉਰੋਂ ਵੀ ਫੁੱਟਿਆ ਪਿਆ।
ਆਏ ਨੂੰ ਪਹਿਲਾਂ ਥੱਲੇ ਇੱਕ ਦਾ ਨੌਂ ਇੰਚੀ ਦਾ ਲਾ ਲੈ, ਫੇਰ ਆ ਤਾਂ ਬਹਿ ਜਾਣਗੇ ਰੋੜੇ ਇਹ ਤਾਂ।
ਬਹੁਤ ਜ਼ਿਆਦਾ ਫੋੜਤਾ।
ਆਹੋ, ਫੇਰ ਚਾਹੇ ਦੂਜੇ ਨੂੰ
ਦੇਖੋ, ਬਹੁਤ ਜ਼ਿਆਦਾ ਫੋੜਤਾ।
ਕੰਮ ਵੱਧ ਗਿਆ,
ਤੇ
ਬਾਹਲਾ ਕੱਟਣਾ ਪਊਗਾ।
ਉਧਰ ਦੇਖੋ ਜੀ, ਇੱਕ ਜਣਾ ਪਾਈਪਾਂ ਕੱਟੀ ਜਾਂਦਾ,
ਘਨੌਰਾ।
ਗੱਡੀ ਥੋੜੀ ਜਾਂਦਾ, ਕੱਟੀ ਜਾਂਦਾ।
ਇੱਕ ਜਣਾ ਉਰੇ ਜੀ ਦੇਖੋ ਇੱਟਾਂ ਇੱਟਾਂ ਲੱਭੀ ਜਾਂਦਾ, ਇੱਕ ਜਣਾ ਇੱਟਾਂ ਲਿਆਈ ਜਾਂਦਾ, ਇੱਕ ਜਣਾ ਰੋਟੀ ਖਾਈ ਜਾਂਦਾ।
ਦੇਖੋ ਜੀ, ਕਹਿਣਾ ਕੌਣ ਆ ਇਹ?
ਜਿਹੜਾ ਰੋਟੀ ਖਾਈ ਜਾਂਦਾ ਬੰਦਾ
ਉਹ ਬੂਟਾ ਮਰਵੇ ਦਾ, ਉਹ ਮਰਵੇ ਦਾ ਬੂਟਾ।
ਬੂਟਾ ਮੁਹੰਮਦ ਪੂਰੀ।
ਤਿੰਨ ਜਣੇ ਕੰਮ ਕਰੀ ਜਾਂਦੇ ਆ।
ਆਪਾਂ ਇਹ ਡਰਾ ਹਾਂ ਲੋਟ ਓਏ।
ਯਾਰ ਐਂ ਕਰ, ਆਹ ਵੱਡਾ ਪਾਈਪ ਪਿਆ, ਉਹ ਚੜਾ ਲੈਂਦੇ ਆ।
ਇਹ ਉਹ ਕਰ ਲਾ ਨਾ, ਦਾਤੀ ਉੱਤੀ ਤੱਤੀ ਕਰਕੇ, ਦਾਤੀ ਤੱਤੀ ਕਰਕੇ ਇੱਥੋਂ ਵੱਢਿਆ ਜਾਊ।
ਪੇਚਕਸ ਨਾ ਪਾੜ ਦੇ, ਪੇਚਕਸ ਨਾ ਪਾੜ ਦੇ ਯਾਰ, ਇੱਧਰ ਦੀ ਪੇਚਕਸ।
ਨਹੀਂ, ਪੇਚਕਸ ਲਾ ਦੇ, ਉਧਰ ਤਾਂ ਹੀ ਜੜਿਆ ਹਜੇ।
ਇਹ ਪਹਾੜੀ ਬੜਾ ਪਾਣੀ ਚੜਤਾ
ਬਹੁਤ ਬਹੁਤ ਥੱਲੇ ਵਾਲਾ ਨਾ ਬੰਨ ਦੇ।
ਹਾਂ, ਤੇਰਾ ਥੱਲੇ ਵੀ ਡਿੱਗੀ ਨਾ।
ਉਹ ਦਾਣੇ ਨੂੰ ਚਕਾ ਦੀ ਚੰਗਾ ਬੂਟੇ ਦਾ, ਉੱਧਰ ਛੱਡ ਦੇ। ਰੋਟਾਵੇਟਰ ਨਾਲ ਇਹ ਵਿੱਚ ਹੀ ਵਾਹ ਦੀ ਅੱਜ ਕੇਰਾਂ ਚੰਗਾ।
ਆਹ ਇਹ ਤਾਂ ਬਹਾ ਦੇਂਗੇ।
ਅੱਜ ਅੱਜ ਹੀ ਉਹ ਕਰੀ ਉਹਨੂੰ ਮੈਂ ਤਾਂ ਪਰਾਲੀ ਤੋਂ ਬਾਅਦ ਆਇਆ ਮਾਰਾ ਇੱਥੇ ਹਵਾ ਜੀ ਲੱਗ ਗਈ ਮਾਰ ਸਾਹ ਆਈ। ਕਣਕ ਵੀ ਨਹੀਂ ਵਾਹਿਆ ਜਾਂਦਾ ਉੱਧਰੋਂ, ਕਣਕ ਨਹੀਂ ਬੀਜਤੀ ਜੇ, ਕਣਕ ਤਾਂ ਜ਼ੀਰੋ ਨਾਲ ਹੀ ਬੀਜਿਆ ਰੱਬ ਸੁੱਖਾ।
ਰੋਟਾਵੇਟਰ ਨਾਲ ਤਵੀਆਂ ਨਾਲ ਖਾ ਲੈ ਜੋ ਮੈਂ ਆਪਣਾ ਰੋਟਾਵੇਟਰ ਨਾਲ ਬਾਅਦ ਫੇਰ ਤਵੀਆਂ ਚੱਲ ਪਿਆ,
ਮਣੀ ਦਾ ਨੰਬਰ ਹੋਊ ਇਹਦੇ ਕੋਲ, ਹਨਾ?
ਜੇ ਤਾਂ ਰੇਹ ਪਾਦਾ ਉੱਤੇ ਫੇਰ ਤਾਂ ਵਾਹ ਦਿਆਂਗੇ, ਨਹੀਂ ਫਿਰ ਐਂ ਲੱਤ ਕਰਦਾ ਹੈ ਨਾ ਬਾਅਦ
ਫੇਰ ਦੇਖੀ।
ਹੂੰ।
ਮੈਂ ਕੇਰਾਂ ਹਲਾ ਨਾ ਜਾਂ ਤਵੀਆਂ ਨਾਲ।
ਉਹ ਕੁੱਤੀ ਐਂ ਕੋ ਆਪਦਾ ਹੱਡ ਜਿਹਾ ਫੜੀ ਰੱਖਦੀ ਆ ਉਹ,
ਉਹ ਕਿੱਦਾਂ ਦੀ ਲੱਗੀ ਹੈ ਭਾਈ, ਜਿੱਦਣ ਉਹ ਕੁੱਤੇ ਨੇ ਫੜੀ ਜਿੱਥੋਂ ਮੇਰੇ ਖਿਆਲ ਨਾਲ ਉੱਦਾਂ ਦੀਆਂ ਇਹ ਗੱਲ
ਐਂ ਫੜੀ ਰੱਖਦੀ ਆ। ਰਿਸਕ ਦਾ ਥੋੜਾ ਥੋੜਾ ਹਨਾ।
ਗਿਆ। ਹੁਣ ਆਹ ਕੜਾ ਭੰਨ ਕੇ ਚੜ ਜੂ,
ਇਹਦੇ ਵਿੱਚ ਹੀ ਪਾ ਕੇ ਦੇਖ ਲਾ।
ਹੂੰ।
ਹੁਣ ਚੜ ਜੂ। ਆਹ ਕੜਾ ਭੰਨ ਲਈ ਇੱਕ ਅੱਧਾ
ਹੂੰ
ਬਾਹਰੇ ਲਾ ਕੇ ਬੰਨ ਲਾ ਨਾ ਹੁਣ।
ਅੱਧੇ ਦੀ ਨਾ, ਅੱਧੇ ਦੀ ਚੜ ਜੂ। ਉਧਰੋਂ ਕੱਸਤਾ ਸੀ
ਨਾ, ਆਹ ਲੈ ਜੂ ਬਸ, ਇਹਨੂੰ ਲਾ ਕੇ ਬੰਨ ਲਾ ਚਾਹੇ।
ਬਸ, ਮਹਾ ਪਿੱਛੇ ਪੈ ਜਾਣਾ ਇਹਨੂੰ ਬਸ।
ਆਹ ਲਾ ਦੇ।
ਹੁਣ ਅੱਧੇ ਦੀ ਵਗ ਜੂ।
ਬਾਈ ਮੈਂ ਕੰਮ ਤੋਂ ਲੇਟ ਹੋ ਗਿਆ, ਤੁਸੀਂ ਤਾਂ ਆਪਦੇ ਕੰਮ ਕਰ ਲਏ।
ਬੱਟ ਬੁੱਟ ਜਿਹਾ ਬਣਾ ਕੇ ਇੱਥੋਂ ਸਾਰਾ ਲਫਾਫਾ ਕੰਪਲੀਟ ਕਰਕੇ ਆਵਾਂਗੇ
ਇਹਦੇ ਨਾਲ ਇੱਕ ਪਾਸੇ ਰੱਖ ਲਈ।
ਬਾਬਾ ਚਿੱਟਾ ਬਸ ਉੱਚੇ ਕਰੀ।
ਆਹ ਤੇੜ ਜੀ ਇਹਦੇ ਨਾਲ ਲਾ ਦੇ, ਆਹ ਤੇੜ ਜੀ ਆਹ ਪਾਸੇ
ਤੜਕੇ। ਬਸ ਉਹਨੂੰ ਲਿਆ ਕੇ ਲੂਡਰਾ ਇਹਨੂੰ ਤੜਕੇ ਰੇਤਾ ਪਵਾਵਾਂਗੇ।
ਇਹ ਤਾਂ ਰੇਹ ਪਾਉਣਾ ਨਾਲ ਹੀ ਰੇਹ ਦਾ ਨਿਬੇੜ ਦੇ
ਇਹਦੇ ਨਾਲ ਇੱਧਰ ਪਾ ਦੇ ਮਾੜਾ ਮਾੜਾ
ਹੂੰ।
ਹਨਾ।
ਹੋਰ ਜੇ ਅੱਜ ਬਾਹ ਹੈਗਾ, ਕੱਲ ਨੂੰ ਰੇਹ ਪਾ ਦਾਂਗੇ।
ਟਰਾਲੀ ਪੁੱਛ ਕੇ ਰੱਖੀ।
ਕੱਲ ਉਹ ਥੱਲੇਲੇ ਚ ਟਰੈਕਟਰ ਖੁੱਭਿਆ ਹੈਗਾ ਬਾਹਲਾ।
ਅੱਜ ਨਹੀਂ ਆਉਂਦਾ ਤੂੰ, ਅੱਜ ਮੌਸਮ ਤਾਂ ਦੇਖ ਚੱਕ ਦੂੰਗਾ।
ਵਿੱਚ ਪਾ ਲਾ। ਹੁਣ ਚੜਾ ਲਿਆ ਪੈਪ ਵੱਢ ਗਈ ਕਿ ਸਾਫ ਹੀ ਹੈ।
ਆ ਦੇਖ ਬਾਹਲਾ ਤਾਂ ਨਹੀਂ ਉੱਧਰ ਜਾਂਦਾ,
ਇੱਧਰੋਂ ਵੱਢ ਲਾਂਗੇ, ਆਹ ਵੱਢ ਲੈਨੇ ਆ।
ਉਹ ਬੈਠੇ ਨੇ ਦੋਸਤ।
ਇਹ ਚੜਨਾ ਨਹੀਂ।
ਚੜੂ ਉਹ ਨਹੀਂ ਸਰ।
ਅੱਧਾ ਲਾ ਮਾੜਾ
ਹੂੰ।
ਭੰਨ ਦੇ ਯਾਰ, ਕੰਨ ਆਇਆ ਲੱਗੀ ਆ।
ਦੇਖ ਸੁੱਕਿਆ ਤਾਂ ਨਹੀਂ ਸਲੋਸ਼ਨ ਦਾ।
ਸਾਫ ਜਾਏਗੀ ਨਹੀਂ ਵੱਢ ਕੇ ਲਿਆ ਮਾਰੀ।
ਦੇਖਿਆ ਐਂ ਫੜੀ ਜੋ ਕੁੱਤੀ ਹੱਡ ਦੇ।
ਫੜੀ
ਕੀੜੇ ਤਾਂ ਨਹੀਂ ਹੈਗੇ।
ਨਾ
ਕੁਛ ਨਹੀਂ ਮੇਰੇ ਹਾਲ ਤੇ ਸਾਰਾ ਕੁਝ ਇਹ ਕੁੱਤੇ ਨੇ ਉਹ ਕਰਤੇ ਇਹਨੂੰ ਆਣ ਜੀ ਹੋ ਗਈ ਸੀ।
ਹਰੀ ਲੱਕੜ ਆਈ ਲਈ ਫਿਰਦੇ ਓਏ।
ਇਹ ਵਧੀਆ ਵੜਦੀ ਆ, ਉਹ ਵਾਲੀ ਨਹੀਂ ਵੜਦੀ। ਤੇ ਉੱਤੀ ਲਾ ਦੇ,
ਲਾ ਲਾ ਇਸ ਮਾਰ ਕੇ
ਰੱਖ ਲੈ ਜੋ ਉਹਦੇ ਚ ਆਉਣ ਜੇ ਲੱਗੂ ਉਹਦੇ ਨਾਲ ਲਾਏਗਾ।
ਪਿਆ ਇੰਨੀ ਕੁ ਹੱਥ ਤੋਂ।
ਲੈ ਫੜੀ ਚੱਲ
ਆਉਣ ਦੇ।
ਓਕੇ ਦੀ ਰਿਪੋਰਟ ਆ ਜਾਵਾਂ।
ਦੇਖ
ਖੜ ਜਾ ਖੜ ਜਾ, ਫਿਰ ਥੱਲੇ ਵਾਲਾ ਟੇਢਾ ਹੋ ਗਿਆ
ਕੋਈ ਨੀ ਕਰਾਂਗੇ।
ਪਰੇ ਕਰ ਹੱਥ।
ਹੂੰ ਗੱਡ ਦਾ
ਹਨਾ।
ਹੂੰ ਨਾ ਇਹਨੂੰ ਲਾ ਹੀ ਦੇ ਯਾਰ, ਇਹ ਸਾਗਟ ਲਿਆਉਣਾ ਪਊ
ਆ ਦੇ ਆਏ ਨਹੀਂ ਲੋਟ ਆਉਂਦਾ ਇਹ।
ਆ ਪਿੱਛੇ ਵਗ ਗਿਆ ਓਏ, ਖੜ ਜਾ।
ਖੜ ਜਾ,
ਆ ਪਿੱਛੇ ਵਗ ਗਿਆ, ਇੱਕ ਮਿੰਟ ਖੜ ਜਾ।
ਚੱਕੀ
ਹੱਥ
ਜਿਹੜਾ ਦਾਬ ਨਾ ਇਹ ਆਪ ਹੀ ਖੜ ਜੇ।
ਹੂੰ ਲਾ ਠੋਕਰ ਚ ਲਾਉਣੀ ਮੜੀ ਬਸ ਪਿੱਛੇ ਬਸ ਮੇਰੇ ਖਿਆਲ ਇੱਥੇ ਹੀ।
ਦੇ।
ਹੂੰ ਹੂੰ ਖੜਦਾ ਨਹੀਂ,
ਇੱਥੇ ਇੱਥੇ ਕੁਛ ਬੰਨਣਾ
ਉਹ ਉਹ ਆ ਪਾਈਪ ਚੜਾ ਕੇ ਦੇਖਣਾ ਮੋਟਾ ਨਾ ਹੋਵੇ।
ਆਏ ਨਹੀਂ ਖੜਦਾ ਯਾਰ। ਸਾਗਟ ਹੀ ਫੜ ਲਿਆ ਭੱਜ ਕੇ,
ਆ ਚੜਾ ਕੇ ਦੇਖੋ। ਲੈ ਹੁਣ ਦੇ ਆ ਪਾਈਪ ਥੋੜਾ ਜਿਹਾ ਮੋਟਾ ਹੈ ਮੈਂ ਹੁਣ ਚੜ ਗਿਆ ਮੈਨੂੰ ਲੱਗਦਾ। ਚੱਲ
ਮੂੰਹ ਤਾਂ ਭਾਈ ਰੱਬ ਬਣੀ ਸੀ ਨੇ
ਚੜ ਗਿਆ ਤਾਂ
ਮੂੰਹ ਇਹਦਾ।
ਇਹਦਾ ਕਰ ਦਾਂਗੇ, ਦੱਬ ਲਾਂਗੇ ਥੱਲੇ ਬਸ।
ਤੈਨੂੰ ਮੈਂ ਇਹੀ ਉਦੋਂ ਆਖਿਆ ਸੀ,
ਆ ਠੋਕਰੀ ਇਹ ਪਤਲਾ, ਉਹ ਮੋਟਾ ਪਾਈਪ।
ਵੱਢਣਾ ਪਊ ਇਹਨੂੰ
ਤੈਨੂੰ ਮੈਂ ਉਦੋਂ ਇਹੀ ਆਖਿਆ, ਮੈਂ ਕਿਹਾ ਉਹ ਮੋਟਾ ਲਾ
ਹੂੰ
ਹਨਾ ਓਏ।
ਵੜ ਦਾਂਗੇ ਤਾਂ
ਇੱਥੇ। ਫਿਰ ਜੇ ਨਹੀਂ ਇੱਥੇ ਉਹ ਕਰਨਾ ਤਾਂ ਉਹ ਦੇਣਾ ਬੰਨ ਦੇ ਸਮਾਰ ਕੇ, ਦਾਬ ਨੀਵਾਂ ਨਾ ਹੋਵੇ, ਜਾਂ ਫਿਰ ਇੱਥੇ ਉੱਚਾ ਕਰ
ਚੱਕ
ਟਾਲੀ ਨਾ ਬੰਨ ਦੇ, ਇੱਥੇ ਟਾਇਲ ਲਾ ਦੇ ਥੱਲੇ।
ਇੱਥੇ ਉਹ ਗੱਡ ਦਾਂਗੇ ਟੰਬਾ ਜਿਹਾ, ਬੱਤਾ ਜਿਹਾ ਬੰਨ ਦਾਂਗੇ, ਬੱਤਾ ਥੱਲੇ ਥੱਲੇ ਬੱਤਾ ਲਾ ਦਾਂਗੇ।
ਕਾਹਨੂੰ ਬੁਰਾ ਲੱਗੂ ਯਾਰ ਇਹ, ਆਪਾਂ ਕੱਲ ਨੂੰ ਸਾਗਟ ਲਿਆਵਾਂਗੇ, ਸਾਗਟ ਲਿਆ ਕੇ ਲਾ ਦਿਆਂਗੇ ਨਾ ਇੱਥੇ ਲੀਕ ਜਾ ਕਰੀ ਜਾਇਆ ਕਰੂ, ਬਾਹਲੀ ਉਹ ਹੋ ਜੂ।
ਝਟਕਾ ਤਾਂ ਮਾਰਦੇ ਨਹੀਂ,
ਇੱਥੇ ਲਾਈਏ ਫਿਰ
ਇੱਥੋਂ ਵੜ ਦਿੰਦੇ ਲਾ ਦੇ ਦੇਖ ਅਸੀਂ ਵੜਦੀ ਉਹ ਮਰੂ ਤਾਂ
ਪਹਿਲਾਂ ਚਲਾ ਕੇ ਦੇਖ,
ਚਲਾ ਵੱਢਣ ਦਾ ਤਾਂ ਫਿਰ ਇਹ ਉਹ ਹੋ ਜੂ, ਫਿਰ ਤਾਂ ਹੱਲ ਜੂ। ਕੇਰਾ ਤਾਂ ਹੀ ਦੇਖ ਲਾ ਤਾਂ
ਲਾਉਣਾ ਬੱਤਾ ਜੀ
ਲਾਉਣਾ ਲਾ ਲਾ ਬੱਤਾ ਤਾਂ।
ਖੜਾ ਕਰਕੇ ਲਾ ਦਿਓ ਤਾਂ, ਚਾਹੇ ਕੱਢਣ ਦੀ ਲੋੜ ਨਹੀਂ।
ਤੂੰ ਆ ਜਾ ਐਂ ਕਹਿਣਾ ਥੱਲੇ ਜੇ ਲੱਗ ਜਾਂਦੇ ਜਾਂ ਇੱਥੇ ਬੰਨ ਦਿੰਦੇ
ਇੱਥੇ ਆਈ ਕਹਿਣਾ ਇੱਥੇ ਬੰਨ ਕੇ।
ਨਹੀਂ ਲਿਆ।
ਬੂਟੇ ਨੇ ਬਣਾ ਲਈ ਚਾਹ। ਬੂਟਾ ਮੁਹੰਮਦਪੁਰੀ ਅੱਜ ਆਪਣੇ ਨਾਲ ਆਇਆ ਇਹ। ਦੇਖੋ ਚਾਹ ਦੇਖਦੇ ਆ ਪੀ ਕੇ ਇਹਨੇ ਕਿਵੇਂ ਦੀ ਬਣਾਈ ਆ। ਖੰਡ ਤਾਂ ਨਹੀਂ ਬਾਹਲੀ ਪਾਤੀ ਓਏ?
ਦੇਖਣ ਨੂੰ ਤਾਂ ਚਾਹ ਵਧੀਆ ਲੱਗਦੀ ਆ ਤੇ ਫਿਰ ਪੀ ਕੇ ਪਤਾ ਲੱਗੂ। ਹਾਊ ਲਾ ਆ ਬੂਟਾ ਦਾੜੀ ਦੇ ਕਿਹੜੇ ਹਿਸਾਬ ਨਾਲ ਰੱਖਦਾ ਜਾਂਦਾ। ਬੂਟਾ ਕਦੋਲੀ ਕਦੋਲੀ ਕਿੱਧਰ ਲੈ ਗਏ? ਚਾਰ ਪਾਉਂਦੇ ਪਾਉਂਦੇ ਕਦੋਲੀ ਵੀ ਖਾ ਗਏ ਹੈ। ਕਰਤੇ ਕਾਮਲੇ ਮੱਕੀ ਨੇ ਬੈਂਡ ਤੋੜ, ਬੋਰ ਤੋੜ, ਕਦੋਲੀਆਂ ਚੱਕ, ਚੁੱਲ੍ਹੇ ਗਏ ਪੱਟ। ਇੱਥੇ ਬਣਾਇਆ ਚੁੱਲ੍ਹਾ।
ਕੇਰਾਂ ਸੈੱਟ ਜੇ ਕਰਦੇ, ਇੱਧਰ ਬਹਿ ਜਾਂਦਾ ਪਾਸਿਆਂ ਤੇ। ਤੇ ਚਾਰ ਆਪਾਂ ਤੋਂ ਲੱਤ ਲਿਆ ਗਿਆ ਨਹੀਂ ਸੀ ਖਿੱਚ ਖਿਚਾਈ ਚ ਹੈ।
ਟਰੈਕਟਰ ਜਾਂਦੇ ਕਰਤਾ ਹੁਣ ਨਹੀਂ ਬੈਠ
ਬਸ ਆ ਜਿੱਧਰੋਂ ਆਨਾ ਮੈਂ ਬੈਠਿਆ ਕਰੂ ਟਾਇਰ ਹਨਾ, ਉਧਰੋਂ ਕੰਗੇ ਨਾਲ ਖਿੱਚ ਕੇ ਚਾਰ ਕਰ ਦਿਆ ਕਰ।
ਆਹ ਤਾਂ ਹੁਣ ਨਹੀਂ ਖੋਦਾ ਟਰੈਕਟਰ ਹੁਣ ਨਹੀਂ।
ਹੁਣ ਤਾਂ ਬਹੁਤ ਲੱਤ ਲਗਾ ਨਾ, ਹਟ ਗਈ ਪਲਾਈ ਜੀ।
ਇੱਕ ਨਹੀਂ ਮਾਰਦਾ, ਹੁਣ ਨਹੀਂ ਮਾਰਦਾ। ਹੁਣ ਸਾਬ ਕਰਤਾ ਤੇ ਪੱਧਰ ਕਰਤਾ ਇੱਥੋਂ ਦੇ ਤੇ ਤੇ ਬਹਿੰਦਾ।
ਇੱਧਰ ਟਰਾਂਸਫਾਰਮ ਬੰਨੀ ਨਾ ਬੈਠੇ, ਪਟਾਕੇ ਪੈਣਗੇ ਫਿਰ ਪਟਾਕੇ ਹੈ।
ਹੁਣ ਨਹੀਂ ਖੋਦਾ।
ਬਾਜਾ ਜਦੋਂ ਸਾਈਡ ਤੇ ਮੈਂ ਲਾਇਆ ਕਰੂੰ ਟਰੈਕਟਰ ਹਨਾ, ਜਿਹੜਾ ਬਾਅਦ ਮੈਂ ਇੱਥੇ ਪੋਲਾ ਆ ਜਾ ਇੱਥੇ ਲਾਊਂ ਹਨਾ, ਇਹ ਬੈਠੂਗਾ, ਇਧਰੋਂ ਖਿੱਚ ਕੇ ਇੱਧਰ ਕਰ ਦੀ
ਤੂੰ ਐਂ ਕਰ, ਪਹਿਲਾਂ ਮਾੜਾ ਮਾੜਾ ਮੂਹਰਲੇ ਟਾਇਰਾਂ ਨਾਲ ਕਰ ਦੇ, ਮਾੜਾ ਮਾੜਾ
ਹੌਲੀ ਹੌਲੀ ਜੇ ਕੇਰਾਂ ਮੈਂ ਤੋਰ ਕੇ ਸੈੱਟ ਜੇ ਕਰਦਾ ਇਹਨੂੰ।
ਸੈੱਟ ਜੇ ਕਰ ਦੇ।
ਤੇ ਕੋਠੇ ਤੇ ਵੀ ਮਿੱਤਰੋ ਚੁੱਬੜਾਂ ਦੀਆਂ ਬੱਲਾਂ ਹੋ ਗਈਆਂ, ਫਾਰਮ ਦੀ ਛੱਤ ਤੇ ਹੋ ਗਈਆਂ ਚਿਬੜਾਂ ਦੀਆਂ ਬੱਲਾਂ, ਬਹੁਤ ਬੁਰਾ ਹਾਲ ਆ।
ਕਰਦਾ ਕਰਦੇ ਫਿਰ
ਬੂਟੇ ਹੋਏ ਜੇ ਟਾਈਮ ਲੱਗਿਆ ਨਾ ਇਹਨਾਂ ਨੂੰ ਖਿੱਚ ਬੱਲਾਂ ਬੁੱਲਾਂ ਤਾਂ ਚੜ ਕੇ।
ਦੇਖਦਾ ਤਾਂ ਨਹੀਂ ਇਹ।
ਡਿੱਗਦਾ ਡੁੱਗਦਾ ਨਹੀਂ, ਗਾਡਰੀਆਂ ਥੱਲੇ ਜਮਾ ਸੰਗਣੀਆਂ ਹੀ ਆ। ਹੋਇਆ ਕਰੂ ਨਾ ਉਧਰ ਫਿਰ ਉਹ ਕਰਦਿਆ ਕਰੀ।
ਤੇਰਾ ਸੈੱਟ ਜੇ ਕਰਕੇ ਦੇਖ।
ਤੇਲ ਵੀ ਨਹੀਂ ਮਿਲਿਆ, ਆਪਾਂ ਤੇਲ ਪਾ ਲਈਏ ਇਹ ਚ।
ਪੂਰੇ ਨੀ ਚੋਬਰ ਚਾਕੂ ਨਾ ਹੋ ਠੇਕੇ ਮੂਹਰੇ ਲਟਿਆ ਨੀ ਜਿਗਰਾ ਦੇਖ ਯਾਰ ਦਾ। ਉਹ ਇੱਕੀ ਸਾਲ ਦੀ ਤੂੰ ਨੀ ਮੁੰਡਾ ਅਠਾਰਾਂ ਕੁ ਸਾਲ
ਲੇਟ ਲਾ, ਲੇਟ ਲਾ, ਲੇਟਾ ਲਾ ਦੇ ਲੇਟਾ।
ਪੈ ਗਿਆ ਨੀ ਅੱਲੜੇ ਅੱਲੜ ਪਿਆਰ ਦਾ। ਉਹ ਇੱਕੀ।
ਲੈ ਬੂਟੇ ਨੇ ਬਣਾ ਲਈ ਦੋ ਵਾਲੀ ਚਾਹ, ਤੇ ਚਾਹ ਪੀਵਾਂਗੇ ਆਪਾਂ ਹੁਣ। ਅੱਜ ਬੂਟੇ ਡਿਊਟੀ ਸੀ ਚਾਹ ਤੇ, ਤੇ ਦਸ ਵਜੇ ਬੂਟੇ ਨੇ ਬਣਾਈ ਤੇ ਹੁਣ ਵੀ ਬੂਟੇ ਨੇ ਬਣਾਈ। ਦਸ ਵਜੇ ਵਾਲੀ ਚਾਹ ਪੂਰੀ ਇੱਕ ਨੰਬਰ ਬਣਾਈ ਸੀ। ਤੇ ਬੂਟੇ ਨੂੰ ਮੈਂ ਆਖਿਆ, ਮੈਂ ਕਿਹਾ ਬੂਟੇ ਚਾਹ ਬਣਾਉਣੀ ਵਧੀਆ ਜਾਣਦਾ ਤੂੰ, ਹੁਣ ਵੀ ਤੂੰ ਹੀ ਧਰ ਚਾਹ ਫਿਰ। ਤੇ ਬੂਟੇ ਨੂੰ ਆਪਾਂ ਲਿਆਂਦਾ ਪੰਪਾਂ 'ਚ, ਬੂਟੇ ਦਰਾਈ ਚਾਹ। ਤੇ ਬੂਟੇ ਦੀ ਚੱਪਲ ਵੀ ਹੋਈ ਪਿਆ ਮੋਦੀ ਦੇ ਚੱਪਲਾਂ ਘਸਾਈ ਫਿਰਦਾ ਇਹ ਜਮਾਂ। ਤੇ ਮਿੱਤਰੋ ਸਾਫ ਸਫਾਈ ਵੀ ਕਰਨ ਵਾਲੀ ਆ ਬਹੁਤ। ਤੇ ਬੂਟੇ ਨੇ ਚਾਹ ਬਣਾ ਲਈ, ਹੁਣ ਪੀਂਦੇ ਹਾਂ, ਰੋਟੀ ਰੂਟੀ ਖਾਂਦੇ ਹਾਂ। ਤੇ ਫਿਰ ਹਜੇ ਵੀ ਆਪਾਂ ਚਾਰ ਲਾ ਲਾਂਗੇ ਚਾਰ ਵਜੇ ਤੱਕ। ਚਾਰ ਵਜੇ ਤੱਕ ਜੇ ਤਾਂ ਨਾ ਬੱਦਲ ਕੋਈ ਆਇਆ, ਬੱਦਲਬਾਈ ਹੋਈ ਬਹੁਤ ਪਈ ਆ, ਤੇ ਫਿਰ ਆਪਾਂ ਦੇਖਦੇ ਹਾਂ ਤਵੀਆਂ ਲਿਆਉਣੇ ਪਾ ਕੇ, ਥੋੜ੍ਹੀਆਂ ਥੋੜ੍ਹੀਆਂ ਕਰਕੇ ਤਵੀਆਂ ਲਾ ਦਿਆਂਗੇ। ਤੇ ਬਾਅਦ ਚ ਪਾ ਦਿਆਂਗੇ ਰੂਟਾਵੀਟਰ ਨਾਲ। ਤਵੀਆਂ ਲਾ ਕੇ ਦੇਖ ਲਾਂਗੇ, ਲੱਗੀਆਂ ਤਾਂ ਵੀ ਲੋਟ ਆ, ਨਾ ਲੱਗੀਆਂ ਚਲੋ ਫਿਰ ਰੂਟਾਵੀਟਰ ਤਾਂ ਚੱਲ ਹੀ ਜਾਣਾ।
ਤੇ ਇੱਕ ਥੋੜ੍ਹਾ ਜਿਹਾ ਇਹ ਨਾ ਹਵਾ ਜੀ ਲੈ ਜਾਂਦਾ, ਟੈਂਕੀ 'ਚ ਫਸਦਾ ਹੋਊ ਟਰੈਕਟਰ ਦੇ ਕੁਛ, ਉਹ ਦਿਖਾ ਕੇ ਲਿਆਉਣਾ ਆਪਾਂ। ਲੈ ਬੂਟੇ ਚੱਕ ਰੋਟੀ ਤੇ ਚਾਹ ਚੱਕਦਾ ਉਰੇ ਲਿਆ। ਬੂਟੇ ਨੂੰ ਖਵਾਵਾਂ ਲਾਲ ਮਿਰਚਾਂ ਨਾਲ ਰੋਟੀ। ਤੇ ਜਿਹੜੀ ਰੋਟੀ ਬਾਈ ਖੇਤ ਦੀ ਆ ਨਾ, ਖੇਤ ਬਹਿ ਕੇ ਖਾਣੀ ਆ ਚਾਹ ਨਾਲ, ਕਿਉਂ ਬੂਟੇ ਬਹੁਤ ਸਵਾਦ ਲੱਗਦੀ ਆ ਨਾ, ਹੈਂ
ਜਮਾ ਇੱਕ ਨੰਬਰ ਰੋਟੀ।
ਇੱਕ ਨੰਬਰ ਲੱਗਦੀ ਆ ਨਾ। ਤੇ ਘਰੇ ਇਹੀ ਰੋਟੀਆਂ ਖਾਧੀਆਂ ਨਹੀਂ ਜਾਂਦੀਆਂ ਹੁੰਦੀਆਂ ਨਾ, ਤੇ ਖੇਤ ਫਿਰ ਭੁੱਖ ਵੀ ਬਾਹਲੀ ਲੱਗਦੀ ਆ।
ਹੂੰ।
ਹੁਣ ਸਾਨੂੰ ਮੈਨੂੰ ਲੱਗਦਾ ਭੁੱਖ ਲੱਗੀ ਪਈ ਸੀ ਸਾਢੇ ਬਾਰਾਂ ਵਜੇ ਦੀ, ਐਂ ਜੇ ਕਰਦੇ ਕਰਦਿਆਂ ਨੇ ਡੇਢ ਵਜੇ ਆਇਆ। ਤੇ ਫਿਰ ਅਸੀਂ ਹੁਣ ਰੋਟੀ ਖਾਣ ਲੱਗੇ ਹਾਂ। ਓਕੇ ਜੀ, ਧੰਨਵਾਦ। ਲਗਾਤਾਰ ਆਪਾਂ ਛੇ ਘੰਟੇ ਚਾਰ ਲਾ ਦਿੱਤਾ। ਤੇ ਹੁਣ ਆਪਾਂ ਪਾਉਣਾ ਇਹ 'ਤੇ ਲਿਫਾਫਾ, ਜਿਹੜਾ ਬਾਹਰਲਾ ਲਿਫਾਫਾ ਸੀ ਵੱਟਾਂ ਵਾਲਾ, ਇਹ ਆਪਾਂ ਅੰਦਰ ਮੋੜਤਾ, ਐਸ ਲੋਟ ਮੋੜਤਾ ਲਿਫਾਫਾ ਇਹ। ਤੇ ਆਪਾਂ ਕਾਲੇ ਲਿਫਾਫੇ ਦਾ ਜਿਹੜਾ ਦੂਸਰਾ ਗਾ, ਤੇ ਇਹ ਛੇਤੀ ਛੇਤੀ ਫਿਰ ਧੁੱਪ ਧੱਪ ਕਈ ਵਾਰੀ ਮਿੱਟੀ ਲੈ ਜੇ, ਧੁੱਪ ਲੱਗ ਜੇ ਛੇਤੀ ਪਾੜਦਾ ਨੀਗਾ, ਤੇ ਜਿਹੜਾ ਕਾਲਾ ਰੰਗ ਆ ਉਹ ਛੇਤੀ ਖਰਾਬ ਹੋ ਜਾਂਦਾ ਉੱਪਰੋਂ ਤੇ ਧੁੱਪ ਨਾਲ। ਤੇ ਬੂਟੇ ਇੱਧਰ ਜ਼ਿਆਦੇ ਪਿਆ ਹਨਾ ਹਜੇ, ਹੈਂ ਉੱਧਰ ਨੂੰ ਖਿੱਚਣਾ ਪਊਗਾ। ਚੱਲ ਆਹ ਲੜ ਜਾ ਫੜ ਕੇ ਉੱਧਰ ਨੂੰ ਖਿੱਚ ਫਿਰ ਟਰਾਂਸਫਾਰਮ ਬੰਨੀ ਘਰਾਂ ਇਹਨੂੰ ਓਏ। ਤੇ ਭਰਾਵੋ ਛੇ ਘੰਟੇ ਲਗਾਤਾਰ ਲਾਤੜੀ ਗਏ। ਇਹ ਤੋਂ ਬਾਅਦ ਤਾਂ ਫਿਰ ਹੁਣ ਰੱਬ ਦਾ ਨਾਂ ਗਾ। ਤੇ ਪਹਿਲਾਂ ਉਹਦੇ ਚਾਰ ਪਾਉਣ ਵੇਲੇ ਵੀ ਲੱਤ ਲਿਆ, ਕੱਚ ਉਹਦੇ ਵੀ ਨਹੀਂ ਛੱਡੀ ਤੇ ਕੱਚ ਅੱਜ ਅੱਜ ਵੀ ਨਹੀਂ ਛੱਡੀ।
ਹੁਣ ਆਇਆ ਕੋਈ
ਐਂ ਕਰ ਇੱਥੇ ਜਾਂ ਤਾਂ ਕੱਟ ਲਾ ਲਾ, ਮੈਂ ਤਾਂ ਕਹਿਣਾ ਕਹੀਂ ਦੱਬ ਦਿਆਂਗੇ,
ਕੱਟ ਕਾਹਦਾ ਖਰਾਬ ਕਰਨਾ ਇਹਦਾ?
ਕਹੀਂ ਦੱਬ ਦਿਆਂਗੇ।
ਆਹ ਥੋੜਾ ਜਿਹਾ ਇੱਥੇ ਮੂਹਰੇ ਕੰਮ ਦੇ ਦੂਗਾ।
ਤੇ ਉਹ ਉਧਰ ਦੀ ਜਾ ਕੇ ਨਾ ਫਿਰ ਉਧਰੋਂ ਹੋਰ ਖਿੱਚ ਲਾ ਮਾੜਾ ਮਾੜਾ ਉਧਰ, ਇੱਧਰ ਜ਼ਿਆਦੇ ਆ ਲਿਫਾਫਾ ਹਜੇ। ਹਾਂ ਇਹਨੂੰ ਖਿੱਚ ਲਾ, ਖਿੱਚ ਲਾ ਥੋੜ੍ਹਾ ਹੋਰ, ਖਿੱਚ ਲਾ, ਖਿੱਚ ਲਾ, ਬਸ ਲੱਗ ਗਿਆ ਥੱਲੇ ਤੇਰੇ ਜਮਾ ਧਰਤੀ ਨਾਲ ਲੱਗ ਗਿਆ, ਬਸ ਠੀਕ ਆ ਫਿਰ। ਇੱਥੋਂ ਹੀ ਹੋਰ ਖਿੱਚ ਲਾ, ਉਧਰੋਂ ਇਹ ਗਾਹਾਂ ਇਹ ਤੋਂ ਖਿੱਚ ਲਾ, ਇੱਕੋ ਜਿਹਾ ਕਰ ਦੇ
ਉਹਨਾਂ ਵੱਜ ਕਿੱਥਾ ਅੱਠ ਬਾਈ।
ਬਸ। ਤੇ ਇੱਥੇ ਫਿਰ ਹੁਣ ਕਿਵੇਂ ਕਰੀਏ ਯਾਰ ਬੂਟੇ, ਲਿਫਾਫਾ ਹੀ ਗਾਲਤਾ ਬਾਈ, ਨਵਾਂ ਡਰਾਈਵਰ ਸੀ। ਆ ਦੇਖੋ ਬੂਟੇ ਇੱਥੇ ਪੈਂਚਰ ਲਾ ਓਏ, ਚਾਹੇ ਤਾਂ ਆਹ ਲਿਫਾਫੇ ਚੋਂ ਕੱਟ ਕੇ ਲਾ ਦੇ। ਆਏ ਨੂੰ ਖਿੱਚ ਲਾ।
ਇਹ ਇੰਨਾ ਇੰਨਾ ਬਈ ਬਾਹਰ ਆ ਜੂ ਪੁੜੀਆਂ ਤੋਂ ਇਹ, ਤੇ ਫਿਰ ਮੁੜ ਕੇ ਡਿੱਕਾ ਜਿਹਾ ਨਹੀਂ ਪੈਂਦਾ। ਉਧਰੋਂ ਬਾਲਾ ਤਾਂ ਨਹੀਂ ਉਹਨਾਂ ਨੂੰ ਖਿੱਚਿਆ ਮੈਂ ਲਿਫਾਫਾ, ਤੇ ਇੰਨਾ ਇੰਨਾ ਥੱਲੇ ਆ ਗਿਆ ਬਈ ਧਰਤੀ 'ਚ ਇਹ, ਤੇ ਮੁੜ ਕੇ ਆਏ ਨਹੀਂ ਹੈਗਾ ਵੀ ਪਾਣੀ ਪੂਣੀ ਪੈ ਜੂ ਕਿਸੇ ਪਾਸੋਂ। ਇਹਨੂੰ ਦੱਬ ਦਿਆਂਗੇ ਲਿਫਾਫੇ ਨੂੰ ਆਸੇ ਪਾਸੇ ਮਿੱਟੀ ਨਾਲ। ਆਹ ਲਿਫਾਫਾ ਧਰ ਦੇ ਇਹਦੇ ਉੱਤੇ ਬੂਟੇ, ਲਿਫਾਫਾ ਤਾਂ ਇੱਥੋਂ ਕੱਟ ਕੇ ਹੀ ਪਾਉਣਾ ਸੀ, ਇਹ ਤੋਂ ਆਹ ਵੀ ਬਹੁਤ ਸੀ। ਤੇ ਮੈਂ ਤਾਂ ਕਹਿਣਾ ਇਹਨੂੰ ਐਸੇ ਨੂੰ ਹੀ ਮੋੜ ਦੇ ਆਏ ਜੇ ਥੋੜ੍ਹਾ ਜਿਹਾ, ਲੈ ਉੱਤੇ ਹੀ ਮੋੜ ਦੇ, ਮੋੜ ਦੇ ਮੋੜ ਦੇ।
ਬਣ ਗਈ ਗੱਲ।
ਬਣ ਗਈ ਗੱਲ।
ਮਠਾਈ ਕਰਕੇ ਪੂਰੀ।
ਤੇ ਇੱਥੇ ਕੇਰਾ ਨਾ ਇੱਕ ਵਾਰੀ ਰੋੜਾ ਧਰ ਦੇ ਇਹਦੇ ਉੱਤੇ, ਹਵਾ ਹਵਾ ਕੇ ਉੱਡੂ ਨਹੀਂ, ਤੇ ਫਿਰ ਮਿੱਟੀ ਪਾਈ ਨਾ
ਦੇਖ ਬਾਬਾ ਹੁਣ ਦੇਖ ਕੱਟੀ।
ਬਾਹਰ ਲੋਟ ਆ। ਇਹਦੇ ਆਸੇ ਪਾਸੇ ਨਾ ਕੇਰਾਂ ਇੱਟਾਂ ਲਾ ਦੇ, ਚਾਹੇ ਕਹੀ ਨਾ, ਫਿਰ ਮਿੱਟੀ ਸਿੱਟ ਦੇ ਥੋੜ੍ਹੀ ਥੋੜ੍ਹੀ। ਇੱਧਰਲੀ ਸਾਈਡ ਤਾਂ ਇੱਟਾਂ ਹੀ ਲਾ ਦੇ, ਆ ਸਾਬਤੀਆਂ ਪਈਆਂ ਨਾ, ਇਹ ਇੱਟਾਂ ਲਾ ਦੇ। ਇਹ ਤੋਂ ਬਾਅਦ ਆਪਾਂ ਲਾਵਾਂਗੇ ਇਹਨੂੰ ਵਾਢਾ ਦੋ ਮਹੀਨੇ ਠਹਿਰ ਕੇ, ਹਜੇ ਨਹੀਂ ਲਾਉਂਦੇ ਵਾਢਾ ਆਪਾਂ, ਚੰਗੀ ਤਰ੍ਹਾਂ ਇਹਨੂੰ ਦੱਬ ਦਿਆਂਗੇ। ਤੇ ਇੱਕ ਤਾਂ ਹਜੇ ਗਰਮੀ ਵਾਲੀ ਆ ਬਾਈ, ਹੁਣ ਚਾਰ ਪਾਏ ਦਾ ਕੋਈ ਫਾਇਦਾ ਨਹੀਂ ਪਸ਼ੂਆਂ ਨੂੰ, ਬਹੁਤ ਗਰਮੈਸ਼ ਮੰਨਦੇ ਨੇਗੇ। ਤੇ ਥੋੜ੍ਹੀ ਜਿਹੀ ਸਰਦੀ ਜਦੋਂ ਠੰਡਾ ਜਿਹਾ ਹੋ ਗਿਆ ਮੌਸਮ, ਉਦੋਂ ਆਪਾਂ ਚਾਰ ਨੂੰ ਵਾਢਾ ਲਾਵਾਂਗੇ। ਤੇ ਉਹਨਾਂ ਚਿਰ ਕਰਮਾਂ ਵਾਲੀਆਂ ਨੂੰ ਆਪਾਂ ਸੰਨੀ ਸੁੰਨੀ ਰਲਾਉਂਦੇ ਰਹਾਂਗੇ। ਬਾਕੀ ਹੋ ਸਕਦਾ ਆਪਾਂ ਬਾਜਰਾ ਰੱਖ ਲਈਏ, ਨਾ ਵਾਹੀਏ, ਵਿੱਚ ਇਹ ਡੰਗ ਲਾ ਜਾਂਦਾ। ਤੇ ਚੰਗੀ ਤਰ੍ਹਾਂ ਧਰਦੀ ਐਂ ਕਰਾਂਗੇ, ਇੱਥੋਂ ਟੱਕ ਜੇ ਸਿੱਟ ਦਿਆਂਗੇ ਰੇਤੇ ਦੇ ਹਨਾ, ਨਾਲ ਨਾਲ ਹੋਰ ਕੇਰਾਂ ਇੱਟਾਂ ਹੀ ਧਰ ਦੇ।
ਮੈਂ ਇੱਥੇ ਤਾਂ ਇਹਦਾ ਪੱਟ ਦੂੰ।
ਆਹ ਜਿਹੜਾ ਮੂਹਰੇ ਮੂਹਰੇ ਜੇ ਆ ਗਿਆ ਉਰੇ, ਇਹ ਆਪਾਂ ਰੇੜੇ 'ਚ ਪਾ ਲਾ ਅੱਜ, ਨਹੀਂ ਤਾਂ ਇੱਥੋਂ ਵੱਟ ਜੀ ਬਣ ਜੂ ਫਿਰ।
ਹਾਂ ਦੇਖ ਆ ਕੀ ਗਾਣੇ।
ਬਹੁਤ ਖਲਿਆਰਾ ਪਿਆ ਪਿਆ, ਸਹੀ ਕਰੀਏ ਫਿਰ ਆਪਾਂ। ਇੱਥੋਂ ਆ ਖੰਭਾ ਕਸੂਤਾ ਆ ਗਿਆ ਹਨਾ,
ਹੂੰ
ਇੱਥੋਂ ਦੀ ਪਾਣੀ ਪੂਣੀ ਨਾ ਪੈ ਜਾ ਕਰੇ ਇਹ 'ਚ, ਜਾਂ ਤਾਂ ਉੱਥੋਂ ਲਿਫਾਫਾ ਤੂੜੀ ਵਾਲੇ ਤੋਂ ਲਾ ਕੇ ਇੱਥੇ ਲਵੇ ਲਵੇ ਬਲੇਟ ਦਿਆਂਗੇ ਇਹਦੇ ਖੰਭੇ ਦੇ, ਫਿਰ ਲੋਟ ਆ ਜੂ ਕੰਮ। ਬਹੁਤ ਲੱਗ ਗਿਆ ਥੱਲੇ ਹਨਾ ਇੱਧਰ।
ਹੂੰ।
ਮੈਂ ਤੂੰ ਭਾਰਤ ਨੂੰ ਪੁੱਛ ਲੈ।
ਇਹਨੂੰ ਥੱਲੇ ਤਾਂ ਹੀ ਇੱਥੇ ਇੱਥੇ ਤੱਕ ਮਿੱਟੀ ਪਾ ਦਾਂਗੇ ਇਹਦੇ। ਫਿਰ ਜਿਹੜਾ ਸਾਈਡਾਂ ਆਈਆਂ ਤੋਂ ਖਰਾਬ ਜੇ ਹੋ ਜਾਂਦਾ ਨਾ, ਉਹ ਖਰਾਬ ਨਹੀਂ ਹੁੰਦਾ ਫਿਰ ਇਹ ਸਾਈਡਾਂ ਆਈਆਂ ਤੋਂ। ਹੁਣ ਜਦੋਂ ਇੱਥੇ ਥੱਲੇ ਤੱਕ ਇਹਦੇ ਮਿੱਟੀ ਪਾਤੀ। ਤੇ ਪਰ ਵੀ ਆਪਾਂ ਹੀ ਕਰਿਆ ਸੀਗਾ, ਜਮਾ ਲਿਫਾਫਾ ਐ ਥੱਲੇ ਲਾਤਾ ਸੀ, ਫਿਰ ਉਹਦੇ ਆਲੇ ਦੁਆਲੇ ਮਿੱਟੀ ਪਾਤੀ ਤੇ ਮੁੜ ਕੇ ਖਰਾਬ ਨਹੀਂ ਹੁੰਦਾ ਫਿਰ ਚਾਰ ਜਮਾਂ ਹੀ। ਤਸੱਲੀ ਕਰਦੇ ਇਹਦੀ, ਐ ਨਾ ਹੋਵੇ ਵੀ ਰਾਤ ਨੂੰ ਇੱਥੇ ਚਖੇੜਾ ਜਾ ਜੇ ਮੀਂਹ ਵਾਲਾ, ਰਾਤ ਨੂੰ ਭੱਜਣਾ ਪੈ ਜੇ ਵੀ ਇੱਟਾਂ ਘੱਟ ਧਰੀਆਂ ਪਰਲੇ ਪਾਸੇ। ਤਵੀਆਂ ਤਾਂ ਚੱਲਣੀਆਂ ਨਹੀਂ, ਲੀਹਾਂ ਵਾਲੀਆਂ ਵੱਡੀਆਂ ਪੈ ਗਈਆਂ ਨਾ।
ਤੇ ਰੂਟਾਮੀਟਰ ਮਾਰ ਦੇ ਫਿਰ।
ਰੂਟਾ ਵੀਟਰੀ ਮਾਰ ਦਿੰਨੇ ਆ। ਹਵਾ ਜੀ ਜਮਾਂ ਹੀ ਰੋਕਤੀ ਰੱਬ ਨੇ ਹਨਾ। ਬੋਚ ਕੇ ਉਤਰੀ, ਲਿਫਾਫਾ ਨਾ ਪਾੜ ਜੇ। ਚਲੋ ਜੀ ਠੀਕ ਆ ਜੀ, ਧੰਨਵਾਦ। ਆਪਾਂ ਚਾਰ ਵਾਲਾ ਕਰਤਾ ਫਾਈਨਲ ਤੇ ਆ ਖੰਬੇ ਵਾਲਾ ਥੋੜਾ ਜਿਹਾ ਬਸ ਰਿਸਕੀ ਹੈ ਕੰਮ ਆ। ਲਿਫਾਫਾ ਪਿਆ ਇਹਦੇ ਆਲੇ ਦੁਆਲੇ ਵਲੇਟ ਦਿਆਂਗੇ, ਇਹ ਚੱਲ ਜੂਗਾ ਕੰਮ।